ਜੀ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਛੱਡਾਂ ਦੀ ਕਿਉਂਕਿ ਜਦੋਂ ਬਰਸਾਤ ਆਉਂਦੀ ਸੀ ਝੋਨਾ ਕਣਕ ਆਉਂਦੀ ਸੀ ਤੇ ਸਾਡੇ ਜਿਹੜੇ ਆੜਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਾ ਪਾਸ਼ਾ ਬਰਸਾਤ ਨਾ ਪਾਈਂ ਫਸਲ ਖਰਾਬ ਹੋ ਜਾਈਂ ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ ਜਦੋਂ ਵੀ ਮੇਰੇ ਕੋਲ ਆਏ ਨੇ ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਛੱਡ ਪਵਾ ਦਿੱਤੇ ਜਾਣ ਪਰ ਅੱਜ ਲੰਬੇ ਹਰਸੇ ਤੋਂ ਬਾਅਦ ਮਾਨ ਜੋਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵੇਲੇ ਵੀ ਦਿਆ ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਸਮੁੱਚੀ ਟੀਮ ਸਾਡੀ ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੁਣੀ ਜਿਹੜੇ ਮੰਡੀਪੁਰ ਦੇ ਐਸ ਸੀ ਨੇ ਮੈਂ ਸਮੁੱਚੀ ਅੱਜ ਸਾਰੀ ਆੜਤੀਏ ਪਾਈਚਾਰਿਆਂ ਨੂੰ ਮੁਬਾਰਕਾਂ ਵੀ ਦਿੰਨਾ ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ 2 ਕਰੋੜ ਦੀ ਲਾਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ ਹੁਣ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈੱਡ ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈੱਡਾਂ ਦੇ ਵਿੱਚੋਂ ਆਪਾਂ ਬਚਾਇਆ ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ ਅੱਗੇ ਬਜਟ ਨਹੀਂ ਹੁੰਦੀ ਅੱਗੇ ਖਰਚੇ ਖਰਚਾ ਹੁੰਦਾ ਸੀ ਪਰ ਹੁਣ ਆਪਾਂ ਉਹਨਾਂ ਚੋ ਵੀ ਬਜਟ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਕਰਨ ਦੇ ਉਪਰਾਲਾ ਕਰ ਰਹੇ ਆ ਮੈਨੂੰ ਤੇ ਇਹ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ ਚ ਲੈ ਕੇ ਜਾਵਾਂ ਪਰ ਇੱਕ ਗੱਲ ਕਲੀਅਰ ਆ ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ ਠੀਕ ਹੈ ਜੀ ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜਮਾ ਖਰਾਬ ਹੈ ਤੇ ਜੇ ਦਵਾਈ دارو ਦੀ ਵੀ ਲੋੜ ਆ ਵੀ ਜਰੂਰ ਪਹੁੰਚਾ ਦੇਾਂਗੇ ਸਾਨੂੰ ਦੱਸ ਦਿਓ ਸੋ ਕਹਿਣ ਦਾ ਪਾਵੇ ਇੱਕ ਟੀਮ ਆ ਟੀਮ ਵਰਕ ਆ ਉਹ ਵੀ ਆਪਣੇ ਪਰਿਵਾਰ ਦੇ ਜੀ ਨੇ ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ 'ਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ ਜੇ ਮੈਂ ਕਹਾਂ ਵੀ ਇਹਦੇ 'ਚ ਮਾਨਿਕ ਮਹਤੇ ਦਾ ਯੋਗਦਾਨ ਆ ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ ਇਹ ਉਹਨਾਂ ਦਾ ਯੋਗਦਾਨ ਆ ਇਹ ਸਾਰਾ ਸ਼ਰੇ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਆ ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੇ ਇੱਕ ਇੱਕ ਕੀਮਤੀ ਵੋਟ ਪਾਈ ਸੀ ਬਸ ਉਹ ਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜੀ ਦਿਖ ਨਜ਼ਰ ਆ ਰਹੀ ਹੈ ਵੇਖਣ ਨੂੰ ਤਰੱਕੀ ਚ ਜਾ ਰਿਹਾ ਇਹ ਉਹ ਹੀ ਮੇਨ ਮਕਸਦ ਹੈ ਉਹ ਤੁਸੀਂ ਦੇਖਿਆ ਹੋਗਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬੱਚਿਆਂ ਨੂੰ ਕਦੀ ਡੀਸੀ ਆਫਿਸ ਦੇ ਵਿੱਚ ਡੀਸੀ ਸਾਹਿਬ ਦੇ ਡੀਸੀ ਦੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਕਦੀ ਐਸਐਸਪੀ ਸਾਹਿਬ ਦੀ ਅੱਜ ਇੱਕ ਵੱਖਰਾ ਜਿਹੜਾ ਇਹ ਸੈਸ਼ਨ ਹੈ ਜਿਹੜਾ ਜਿਹਦੇ ਵਿੱਚ ਬੱਚੇ ਆ ਆਪਾਂ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਬੁਲਾਏ ਨੇ ਹੋਰ ਮੈਨੂੰ ਖੁਸ਼ੀ ਹੈ ਵੀ ਇਹੋ ਆਪਾਂ ਆਪਣੇ ਪੰਜਾਬ ਨੂੰ ਇਹਦੀ ਸੇਧ ਪੰਜਾਬ ਨੂੰ ਤਰੱਕੀ 'ਚ ਕਿਤਨਾ ਲੈ ਕੇ ਜਾਵਾਂਗੇ ਪੰਜਾਬ ਉਦੋਂ ਤੱਕ ਤਰੱਕੀ 'ਚ ਨਹੀਂ ਜਾਂਦਾ ਜਦੋਂ ਤੱਕ ਆਉਣ ਵਾਲਾ ਫਿਊਚਰ ਨੂੰ ਸਿੱਧੇ ਰਸਤੇ ਨਾ ਪਾਇਆ ਜਾਵੇ ਅੱਜ ਜਦੋਂ ਜਾਂਦੇ ਨੇ ਵੇਖਦੇ ਨੇ ਉਹਨਾਂ ਨੂੰ ਵੀ ਸ਼ੌਂਕ ਚੜਦਾ ਹੈ ਵੀ ਨਹੀਂ ਜੀ ਅਗਲੇ ਡੀਸੀ ਬਣ ਸਕਦੇ ਆ ਅਗਲੇ ਐਸਐਸਪੀ ਬਣ ਸਕਦੇ ਆ ਅਗਲੇ ਐਮਐਲਏ ਬਣ ਸਕਦੇ ਆ ਅਗਲੇ ਮੰਤਰੀ ਬਣ ਸਕਦੇ ਆ ਤੇ ਕਿਉਂ ਨਾ ਅਸੀਂ ਵੀ ਜਿਹੜੇ ਚੰਗੇ ਕਰਮਾਂ ਨੂੰ ਫੜੀਏ ਤਾਂ ਜੋ ਕੀ ਇੱਕ ਸਿਹਤ ਪੰਜਾਬ ਨੂੰ ਜਿਹੜੀ ਆ ਇਹ ਬੜੀ ਮੈਂ ਕਹਿ ਸਕਦਾ ਵੀ ਵੱਡੀ ਸੋਚ ਹੈ ਇਹੋ ਹੀ ਆਉਣ ਵਾਲਾ ਜਿਹੜਾ ਆਪਾਂ ਪੰਜਾਬ ਰੰਗਲਾ ਪੰਜਾਬ ਕਹਿੰਨੇ ਸਾਂ ਇਸੇ ਪਹਿਲ ਕਦਮੀਆਂ ਤੋਂ ਰੰਗਲਾ ਪੰਜਾਬ ਬਣੂਗਾ ਜੇਤਾ ਜੀ ਕੀ ਕਹਿਣਾ ਚਾਹੁੰਦੇ ਮੁੱਲੀ ਲੋੜ ਹੁੰਦੀ ਇੱਕ ਮੰਡੀ ਦੀ ਗੱਲ ਕਰੀਏ ਸ਼ੈੱਡ ਕਿਸਾਨ ਜਿਹੜਾ ਪੁੱਤਾਂ ਵਾਂਗੂ ਫਸਲ ਪਾਲਦੇ ਆ ਜਿਹੜੇ ਕੇਂਦਰੀ ਅਸੀਂ ਵਿਕਾਸ ਹੀ ਬੋਲਾ ਕੀਤਾ 70 ਸਾਲ ਉਹਨਾਂ ਨੇ ਕੀ ਦਾਵੇ ਫਿਰ ਕਿ ਸ਼ੈੱਡ ਵੀ ਨਹੀਂ ਮਿਲਦੀ ਦੇਖੋ ਅ ਵਿਕਾਸ ਤੇ ਤੁਹਾਡੇ ਸਾਹਮਣੇ ਜਦੋਂ ਮੈਂ ਬਟਾਲੇ ਦਾ ਐਮਐਲਏ ਬਣ ਕੇ ਆਇਆ ਉਦੋਂ ਮੂੰਹੋਂ ਬੋਲਦੀਆਂ ਤਸਵੀਰਾਂ ਇਹ ਆਹੋ ਡੇਰਾ ਰੋਡ ਆ ਜਿਹਦੇ ਚ ਇੱਕ ਇੱਕ ਫੁੱਟ ਡੂੰਘੇ ਟੋਏ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਆਉਂਦੇ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ ਇੱਥੇ ਰਾਹ ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਇਹ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਹੈ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਚੱਲਦੀਆਂ ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ ਤੁਹਾਡੇ ਸਾਹਮਣੇ ਸਟੈਪ ਬਾਈ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾ ਪੱਤਾ ਨਹੀਂ ਹਿੱਲਦਾ ਜਦੋਂ ਤੁਹਾਡੇ ਸਾਥੀ ਚੰਗੇ ਹੋ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋਣ ਤੇ ਪਰਮਾਤਮਾ ਆਪੇ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ ਵੱਡੇ ਭਰਾ ਸਾਰੇ ਅਫਸਰ ਲੱਗੇ ਨੇ ਸੋ ਖੁਸ਼ੀ ਹੈ ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ ਸਮੁੱਚੀ ਟੀਮ ਆ ਪ੍ਰਧਾਨ ਲੱਗੇ ਨੇ ਸਾਰੇ ਕਿਉਂਕਿ ਇਹ ਮਿਹਨਤ ਕਸ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਰੂਦਰੂ ਆ ਦੇਖੋ ਜੀ ਇਹ ਤੋਹਫਾ ਕਲਾ ਮੰਡੀ ਨੋਣੀ ਸਾਡੇ ਜਰੋਦੇ ਸਾਡੇ ਮਾਨਜੋਗ ਐਮਐਲਏ ਸਾਹਿਬ ਸ਼ਹਿਰੀ ਕਲਸੀ ਜੀ ਨੇ ਬਟਾਲੇ ਦੀ ਹੋਂਦ ਸਾਂਭੀ ਹੈ ਬਟਾਲੇ ਦੇ ਤੋਹਫੇ ਦੇ ਤੋਹਫੇ ਗਫੇ ਤੇ ਗਫੇ ਮਿਲ ਰਹੇ ਨੇ ਸੋ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਨਵੀਰ ਅਰਵਿੰਦ ਕੇਜੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਾਉਣਾ ਤੇ ਉਸ ਦੇ ਲੜੀ ਤਹਿਤ ਅੱਜ ਬਟਾਲਾ ਮੰਡੀ ਦੇ ਵਿੱਚ ਦੋ ਸ਼ੈੱਡਾਂ ਦਾ ਤੁਗਾਟਨ ਕੀਤਾ 75x200 ਫੁੱਟ ਦਾ ਦੋ ਸ਼ੈੱਡਾਂ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਹਦਾ ਤੁਗਾਟਨ ਕੀਤਾ ਗਿਆ ਜਿਹਦੇ ਵਿੱਚ ਕੀ ਆਪਾਂ ਅਦੀ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀਗੀ ਕਿਉਂਕਿ ਇਹ ਜਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਹੈ ਤੇ ਬੜੀ ਨੀਡ ਸੀਗੀ ਬੜੀ ਜ਼ਰੂਰ ਸੀਗੀ ਕਿਸਾਨਾਂ ਨੂੰ ਵੀ ਤੇ ਆਰਤੀਆਂ ਨੂੰ ਵੀ ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤਨਾ ਕਿਤੇ ਉਹ ਜਦੋਂ ਬਾਰਿਸ਼ ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ ਜਿੱਦੇ ਕਰਕੇ ਕਿਸਾਨ ਨੂੰ ਵੀ ਥੋੜਾ ਕਾਰ ਲੱਗਦਾ ਸੀਗਾ ਜਿੱਦੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਹੈ ਮੰਡੀ ਦੇ ਵਿੱਚ ਅੱਜ ਜਿਹੜੇ ਦੋ ਮੰਡੀ ਦਾ ਛੱਡਾ ਦਾ ਘਟਨ ਕਰ ਦਿੱਤਾ ਗਿਆ ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਕਿ ਰਾਹਤ ਦਾ ਸਾਹ ਨੂੰ ਵੇਖਣ ਨੂੰ ਮਿਲੇਗਾ ਆਪਾ ਚੇਅਰਮੈਨ ਸਾਹਿਬ ਨੇ ਜਿਨ੍ਹਾਂ ਨੇ ਤਣੋਂ ਮਣੋਂ ਆਪਣਾ ਜੋਰ ਲਾ ਕੇ ਆਪਣੇ ਐਮਐਲਏ ਸਾਹਿਬ ਨੂੰ ਅਪਰੋਚ ਕਰਕੇ ਜਿਹੜੇ ਅੱਜ ਹਾਂ ਦੋ ਸੈੱਟ ਦੋ ਸੈੱਟ ਕੀ ਇਹਨਾਂ ਨੂੰ ਪਹਿਲਾਂ ਵੀ ਸੈੱਟ ਦਿੱਤੇ ਜੀ ਇਹਨਾਂ ਨੇ ਤੇ ਜਦੋਂ ਦੀ ਸਰਕਾਰਾਂ ਆਈ ਆ ਐਮਐਲਏ ਸਾਹਿਬ ਚੇਅਰਮੈਨ ਸਾਹਿਬ ਜਿਹਦੋਂ ਨੇ ਆਪਣਾ ਅਹੁਦਾ ਸੰਭਿਆ ਇਹਨਾਂ ਨੇ ਰਾਤ ਦਿਨ ਇੱਕ ਕਰਕੇ ਜੱਟਾਂ ਨੂੰ ਹੀ ਚੰਗਾ ਭਾਅ ਦਵਾਇਆ ਵਾ ਵਧੀਆ ਫਸਲ ਵੀ ਕੀ ਆ ਹਰ ਕੱਖੋ ਇਹਨਾਂ ਨੇ ਆਪਣਾ ਇਹ ਨਹੀਂ ਕਦੀ ਇਹਨਾਂ ਨੇ ਕਿਹਾ ਵੀ ਮੈਂ ਚੇਅਰਮੈਨ ਆ ਜਾਂ ਕਿਸੇ ਦੀ ਚੀਜ਼ ਤੇ ਜਦੋਂ ਵੀ ਲੋੜ ਪੈਂਦੀ ਆ ਜ਼ਿੰਮੇਦਾਰਾਂ ਨੂੰ ਇਹ ਹਾਜ਼ਰ ਹੁੰਦੇ ਆ ਅਸੀਂ ਤਹਿ ਦਿਲੋਂ ਧੰਨਵਾਦ ਆ ਮੰਡੀ ਸਾਰੀ ਵੱਲੋਂ ਪ੍ਰਧਾਨ ਆਪਣੀ ਆਰਤੀਆਂ ਵੱਲੋਂ ਜਿਨ੍ਹਾਂ ਨੇ ਚੇਅਰਮੈਨ ਸਾਹਿਬ ਤੇ ਐਮਐਲਏ ਸਾਹਿਬ ਨੇ ਜਿਹੜੇ ਸਾਾਨੂੰ ਦੋਸ਼ ਛੱਡ ਦਿੱਤੇ ਆ ਸਾਾਨੂੰ ਹੋਰ ਵੀ ਯਕੀਨ ਆ ਕਿ ਜਿੰਨਾ ਚਿਰ ਜਿੰਨਾ ਚੱਕ ਇਹ ਸਰਕਾਰ ਆ ਜਿੰਨਾਂ ਪੂਰਾ ਜੋਰ ਲਾ ਕੇ ਜਿਹੜੇ ਰਹਿੰਦੇ ਕੰਮ ਆ ਉਹ ਵੀ ਸਾਡੇ ਦੂਰੇ ਹੋਣਗੇ ਧੰਨਵਾਦ ਦੀਆਂ ਤਹਿ ਦਿਲੋਂ ਇਹਨਾਂ ਦਾ ਚੇਅਰਮੈਨ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੁਖਬਾਜਵਾ ਜੀ ਪੱਕੀ ਅਰਤ ਜੂਰੀਆਂ ਨੂੰ ਪ੍ਰਧਾਨ ਬਟਾਲਾ ਮੰਡੀ ਦੇਖੋ ਜੀ ਅੱਜ ਦੋ ਛੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਉਦਘਾਟਨ ਹੋਇਆ ਆ ਕਿਸਾਨਾਂ ਨੂੰ ਰੀਲੀਫ ਮਿਲੀ ਆ ਆਰਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਦਾਰਾਂ ਨੂੰ ਮਿਲੀ ਆ ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਸ਼ੈੱਡ ਬੰਦ ਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ ਕਿਉਂਕਿ بارش ਦੇ ਵਿੱਚ ਬਾਹਰ ਜਿਹੜਾ ਇਹ ਫੂਡ ਉਹ ਭੇਜ ਜਾਂਦਾ ਹੀ ਖਰਾਬ ਹੋ ਜਾਂਦਾ ਸੀ ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਹੁੰਦੀ ਸੀ ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਸ਼ੈੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੇ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਸ਼ੈੱਡ ਬਣਾ ਉਹਨਾਂ ਦੇ ਨਾਲ ਤੁਸੀਂ ਜਿਹੜਾ ਸਾਡਾ 4 ਸਾਲ ਦਾ ਜਾਂ 3.5 ਸਾਲ ਦਾ ਕਾਰਜਕਾਲ ਆ ਉਹਦੇ ਵਿੱਚ ਤੁਸੀਂ ਹ ਸਕੁਅਰ ਫੁੱਟ ਜਿੰਨੇ ਵੀ ਤਾਂ ਸਾਡੇ ਸ਼ੈੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ ਇਮਾਨਦਾਰ ਚੇਅਰਮੈਨ ਸਾਹਿਬ ਐਮਐਲਏ ਨੂੰ ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦਲ ਸਕਦੇ ਆ ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਹੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜਦੇ ਹੀ ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦਲਿਆ ਤੇ ਮੈਂ ਆਖਰ ਇਹੀ ਦੱਸਦਾ ਨਾ ਵੀ ਗਾਂਧੀ ਚੌਂਕ ਦੇ ਵਿੱਚ ਜਿਹੜੇ ਹਾਰਿਆ ਨਾ ਉਹਨਾਂ ਦੇ ਰੰਗ ਪਰ ਹੁਣ ਸਾਲ ਬਾਦ ਆਉਣਗੇ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ ਚੌੜੀਆਂ ਛੜਕਾਂ ਟਾਰਨ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ ਮੰਡੀ ਦੇ ਕਾਰਜ ਹੋਰ ਪਤਾ ਨਹੀਂ ਕਿੰਨੇ ਕਿ ਜਿਹੜੇ ਆ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ ਬਹੁਤ ਹੀ ਵਧੀਆ ਆ ਜੰਗ ਬੰਦਾ ਆ ਬਹੁਤ ਦੂਰ ਪਹੁੰਚੇਗਾ ਤੇ ਪਰਮਾਤਮਾ ਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ ਬਟਾਲੇ ਨੂੰ ਜਿੱਥੇ ਵੀ ਆਸ ਆ ਇਹ ਰਾਤ ਦਿਨ ਉਹਨਾਂ ਦੀ ਸੇਵਾ ਕਰਨਗੇ